ਡਿਸਟ੍ਰਿਕਟ ਮਾਨਸਾ ਦੀ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਬਹੁਤ ਵੱਡੀ ਰੈਲੀ ਜਿਹੜੀ ਆ, ਉਹ ਪਿੰਡਾਂ ਦੇ ਵਲੰਟੀਅਰ ਸਾਡੇ ਸਾਥੀ ਆਏ ਸੀਗੇ ਔਰ ਵਾਰਡਾਂ ਦੇ ਜਿਹੜੇ ਵਲੰਟੀਅਰ ਨੇ ਉਹ ਆਏ ਸੀਗੇ। ਬਹੁਤ ਹੀ ਸਾਰਿਆਂ ਨੇ ਸਹੁੰ ਖਾਧੀ ਆ, ਸਾਰਿਆਂ ਨੇ ਸਹੁੰ ਲਈ ਆ ਕਿ ਪੰਜਾਬ ਦੇ ਅੰਦਰੋਂ ਜੋ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਕੀਤੀ ਆ, ਉਹਦੇ ਅੰਦਰ ਸਾਰੇ ਸਰਕਾਰ ਦਾ ਸਾਥ ਦੇਣਗੇ ਔਰ ਸਾਰੇ ਪੰਜਾਬ ਵਿੱਚੋਂ ਨਸ਼ਿਆਂ ਦਾ ਖਾਤਮਾ ਕਰਨਗੇ। ਨਾ ਆਪਣੇ ਪਿੰਡ ਦੇ ਅੰਦਰ, ਨਾ ਆਪਣੇ ਵਾਰਡ ਦੇ ਅੰਦਰ, ਨਾ ਕਿਸੇ ਨਸ਼ਾ ਤਸਕਰ ਨੂੰ ਛੱਡਣਗੇ ਔਰ ਨਾ ਹੀ ਜੇ ਕੋਈ ਨਸ਼ਾ ਕਰਦਾਗਾ ਉਹਦਾ ਇਲਾਜ ਕਰਾਉਣ ਦੇ ਲਈ ਵੀ ਉਹਨਾਂ ਨੇ ਸਾਰਿਆਂ ਨੇ ਜਿਹੜੀ ਆ ਔਰ ਸੌਗੰਧ ਖਾਧੀ ਆ। ਮੈਂ ਸਭ ਦਾ ਧੰਨਵਾਦ ਕਰਦਾਗਾ। ਸਾਡੇ ਸਾਰੇ ਐਮਐਲਏ ਸਾਹਿਬਾਨ ਔਰ ਸਾਡੇ ਸਾਰੇ ਜਿਹੜੇ ਅਧਿਕਾਰੀ ਗਣ ਉਹ ਆਏ ਸੀ, ਸਾਰਿਆਂ ਨੇ ਬਹੁਤ ਅੱਛਾ ਪ੍ਰਬੰਧ ਕੀਤਾ
सर्जिकल स्ट्राइक को लेकर चन्नी का
ਜਿਹੜੇ ਨਸ਼ਾ ਛੱਡ ਰਹੇ ਨੇ, ਉਹਨਾਂ ਪਿੰਡਾਂ ਦੇ ਵਿੱਚ ਕੀ ਪ੍ਰਬੰਧ ਕਰ ਰਹੇ ਜਾਂ ਜਿਹੜੇ ਨਸ਼ਾ ਛੱਡਣ ਨੂੰ ਤਿਆਰ ਨੇ ਬੱਚੇ, ਉਹਨਾਂ
ਹੈ ਜੀ। ਬਿਲਕੁਲ, ਜਿਹੜੇ ਨਸ਼ਾ ਛੱਡ ਰਹੇ ਨੇਗੇ ਉਹਨਾਂ ਸਾਰਿਆਂ ਬੱਚਿਆਂ ਦੇ ਲਈ ਸਾਡੇ ਡੀਸੀ ਸਾਹਿਬਾਨ ਨੇ, ਸਾਡੇ ਸੀਐਮਓ ਸਾਹਿਬਾਨ ਨੇ ਅੱਛੇ ਪ੍ਰਬੰਧ ਕੀਤੇ ਹੋਏ ਨੇਗੇ। ਸਭ ਦਾ ਅਸੀਂ ਇਲਾਜ ਕਰਾਂਗੇ ਕਿਉਂਕਿ ਉਹ ਵੀ ਸਾਡੇ ਭੈਣ ਭਰਾ ਨੇਗੇ। ਉਹਨਾਂ ਨੂੰ ਸਾਡੀ ਬਿਲਕੁਲ ਹਮਦਰਦੀ ਹੈ ਕਿ ਅਸੀਂ ਉਹਨਾਂ ਨੂੰ ਹਮਦਰਦੀ ਪੂਰਵਕ ਅਪਣਾ ਕੇ ਆਪਣੇ ਪਰਿਵਾਰਾਂ 'ਚ ਸ਼ਾਮਲ ਕਰਾਂਗੇ ਤਾਂ ਕਿ ਉਹ ਦੁਬਾਰਾ ਨਸ਼ੇ ਦੇ ਦਲਦਲ 'ਚ ਨਾ ਜਾਣ। ਔਰ ਜਿਹੜੇ ਦੂਜੇ ਪਾਸੇ ਨਸ਼ਾ ਤਸਕਰ ਨੇਗੇ, ਉਹਨਾਂ ਦੇ ਖਿਲਾਫ ਜਿਹੜਾ ਪੁਲਿਸ ਦਾ ਸਖਤੀ ਵਾਲਾ ਡੰਡਾ ਉਹ ਵਰਤਾਂਗੇ। ਬਿਲਕੁਲ ਉਹਨਾਂ ਦੇ ਹੌਸਲੇ ਵੀ ਢਾਹਾਂਗੇ, ਉਹਨਾਂ ਦੇ ਘਰ ਵੀ ਢਾਹਾਂਗੇ, ਕਿਸੇ ਨੂੰ ਨਹੀਂ ਬਖਸ਼ਾਂਗੇ ਔਰ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ। ਪੰਜਾਬ ਦੇ ਅੰਦਰ ਨਸ਼ਿਆਂ ਦੀ ਜਿਹੜੀ ਅਲਾਮਤ ਆ, ਨਸ਼ਿਆਂ ਦੀ ਸ਼ੁਰੂਆਤ ਆ, ਜੇ ਮੈਂ ਪਿਛਲੇ ਪੱਚੀ ਤੀਹ ਸਾਲ ਦੀ ਗੱਲ ਕਰਾਂ ਤਾਂ ਜਦੋਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਰਾਜ ਸੀਗਾ, ਉਸ ਸਮੇਂ ਪੰਜਾਬ ਦੇ ਅੰਦਰ ਖੁੱਲ੍ਹ ਕੇ ਨਸ਼ਿਆਂ ਦੀ ਖੇਡ ਖੇਡੀ ਗਈ ਔਰ ਉਸ ਸਮੇਂ ਪੰਜਾਬ ਦੇ ਹਰ ਘਰ 'ਚ ਨਸ਼ੇ ਪਹੁੰਚਾਉਣ ਦਾ ਯਤਨ ਕੀਤਾ ਗਿਆ। ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਦੀ ਸਰਕਾਰ ਆਈ, ਪੰਜ ਸਾਲ ਉਹਨਾਂ ਨੇ ਵੀ ਉਹੀ ਹਾਲ ਰੱਖਿਆ ਗਿਆ। ਹੁਣ ਪਿਛਲੇ ਤਿੰਨ ਸਾਲਾਂ ਤੋਂ ਵੱਡੀ ਜਿਹੜੀ ਲੜਾਈ ਆ ਉਹ ਨਸ਼ਿਆਂ ਦੇ ਖਿਲਾਫ ਸਰਦਾਰ ਭਗਵੰਤ ਸਿੰਘ ਮਾਨ ਜੀ ਲੜ ਰਹੇ ਨੇ। ਹੁਣ ਉਹ ਲੜਾਈ ਜਿਹੜੀ ਆ ਉਹ ਯੁੱਧ ਵਿੱਚ ਤਬਦੀਲ ਹੋ ਗਈ ਆ। ਹੁਣ ਅਸੀਂ ਇਹਨੂੰ ਯੁੱਧ ਯੁੱਧ ਦੇ ਸਤਰ ਤੇ ਲੈ ਰਹੇ ਹਾਂਗੇ। ਬਿਲਕੁਲ ਪੰਜਾਬ ਜਿਹੜਾ ਉਹ ਨਸ਼ਾ ਮੁਕਤ ਹੋਊਗਾ।
सीएम चन्नी का एक बयान आया है सर्जिकल स्ट्राइक को लेकर के उसका कोई पुख्ता प्रूफ दे, कैसे देखते हो इसको केंद्र के?
देखिए, मैं समझता हूँ ऐसी बातें उनको नहीं करनी चाहिए। पूरे देश ने देखा है कि हमारे जो नागरिक जो नागरिक हमारे गए थे उनको कैसे गोलियों से मारा गया है। सो मैं समझता हूँ ये पाकिस्तान की बहुत ही घटिया कार्रवाई थी, उसका मुंह तोड़ जवाब हमें देना पड़ेगा। और भारत सरकार को चाहिए कि तुरंत पाकिस्तान के खिलाफ, तुरंत उन दहशतगर्दों के खिलाफ, तुरंत उन उन आतंकवादियों के खिलाफ सख्त कार्रवाई होनी चाहिए।
पानी पर क्या स्टैंड रहेगा पंजाब सरकार?
बिल्कुल पानी पे हमारा बिल्कुल सख्त स्टैंड है। कल हमारे माननीय मुख्यमंत्री सरदार भगवंत सिंह मान जी ने सर्व पार्टी मीटिंग की थी, जिसमें सभी पार्टियों ने पंजाब सरकार के साथ खड़े होने का अपना सबूत दिया है। तो मैं सभी पार्टियों को धन्यवाद भी करना चाहता हूं। पंजाब के पास पानी, एक भी बूंद पानी नहीं कि हम किसी और राज्य को दे सकें, पर लेकिन जितना पानी बीबीएम का बनता था उस पानी में हम हरियाणा को दे रहे हैं, राजस्थान को दे रहे हैं और जितना पानी बनता है उससे ज़्यादा हम दे रहे हैं। ऑलरेडी उनको ज़्यादा चला गया क्योंकि इक्कीस मई तक इक्कीस मई से नया साल जो है पानी का स्टार्ट होता है, तो इक्कीस मई तक उनको वेट करनी चाहिए। फिर भी हमने, क्योंकि हम पंजाब गुरुओं पीरों की धरती है, पंजाब योद्धाओं की धरती है, पंजाब भाई कन्हैया जी की धरती है, हमने फिर भी चार हज़ार क्यूसेक फुट पानी जो है वो हरियाणा को एक्स्ट्रा दे रहे हैं। तो उनको सब्र करना चाहिए, वो अपने पानी का जो उनको पानी मिलता है उसका सदुपयोग करें, उसको अपनी ज़रूरत के लिए बरतों करें, ना कि उसको अजाई जाने दें।
ਚੀਮਾ ਸਾਹਿਬ, ਹਰਿਆਣਾ
जो बुलडोजर चलाया जो बुलडोजर चलाया जा रहा है, जो नशे के तस्करों के खिलाफ चलाया जा रहा है, जो जब कब्जे थे उन पर।
बिल्कुल, जिन लोगों ने अपनी प्रॉपर्टी नशा बेच के बनाई है उनके खिलाफ हम सख्त कार्रवाई करेंगे, चाहे उनके घर को डिमोलिश करना हो, चाहे उनके हौसले को डिमोलिश करना हो। उसमें मैं समझता हूँ आप लोग भी हमारा साथ दीजिए।
ਚੀਮਾ ਸਾਹਿਬ, ਪਾਣੀਆਂ ਨੂੰ ਲੈ ਕੇ ਕੁਝ ਹਰਿਆਣੇ ਦੇ ਮੰਤਰੀ ਨੇ ਜਿਹੜੇ ਉਹ ਭੜਕਾਊ ਬਿਆਨ ਦੇ ਰਹੇ ਨੇ, ਜੇ ਤੁਸੀਂ ਵੀ ਸੁਣਿਆ ਹੈਗਾ ਜਿਹੜਾ।
ਦੇਖੋ, ਹਰਿਆਣਾ ਦੇ ਮੰਤਰੀਆਂ ਨੂੰ ਸੰਜਮ ਨਾਲ ਕੰਮ ਲੈਣਾ ਚਾਹੀਦਾ। ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿਹੜਾ ਸ਼ਡਿਊਲ ਬਣਿਆ ਹੋਇਆ ਹੈਗਾ, ਜਿਹੜਾ ਮੈਨੇਜਮੈਂਟ ਕਮੇਟੀ ਨੇ ਬਣਾਇਆ ਹੋਇਆ ਹੈਗਾ, ਇਹ ਸਾਡਾ ਨਹੀਂ ਬਣਾਇਆ ਹੋਇਆ, ਪਿਛਲੇ ਚਾਲੀ ਸਾਲ ਤੋਂ ਬਣਿਆ ਹੋਇਆ, ਉਹਨੂੰ ਪੜ੍ਹ ਲੈਣਾ ਚਾਹੀਦਾ। ਉਸ ਦੇ ਮੁਤਾਬਕ ਉਹਨਾਂ ਨੂੰ ਪਾਣੀ ਮਿਲ ਰਿਹਾ। ਔਰ ਉਸ ਤੋਂ ਬਾਅਦ ਵੀ ਅਸੀਂ ਮਨੁੱਖਤਾ ਨੂੰ ਦੇਖਦੇ ਹੋਏ, ਆਪਣੇ ਗੁਆਂਢੀ ਰਾਜ ਨੂੰ ਦੇਖਦੇ ਹੋਏ, ਆਪਣੇ ਛੋਟੇ ਭਰਾ ਨੂੰ ਦੇਖਦੇ ਹੋਏ, ਭਾਈ ਕਨ੍ਹਈਆ ਜੀ ਦੇ ਵਾਰਸ ਹੋਣ ਦੇ ਦੇਖਦੇ ਹੋਏ, ਫਿਰ ਵੀ ਅਸੀਂ ਚਾਰ ਹਜ਼ਾਰ ਕਿਊਸਿਕ ਫੁੱਟ ਪਾਣੀ ਜਿਹੜਾ ਉਹਨਾਂ ਨੂੰ ਐਕਸਟਰਾ ਦੇ ਰਹੇ ਹਾਂ, ਉਹਨਾਂ ਨੂੰ ਦੇ ਰਹੇ ਹਾਂ। ਸੋ ਉਹ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਕਿਸਾਨ ਦੀ ਜਿਹੜੀ ਆ ਉਹ ਜਾਨ ਲੈਣਾ ਚਾਹੁੰਦੀ ਆ, ਪੰਜਾਬ ਦੇ ਕਿਸਾਨ ਨੂੰ ਮਾਰਨਾ ਚਾਹੁੰਦੀ ਆ, ਪੰਜਾਬ ਦੀ ਖੇਤੀ ਨੂੰ ਖਤਮ ਕਰਨਾ ਚਾਹੁੰਦੀ ਆ। ਕਿਉਂਕਿ ਇਹ ਜਿਹੜਾ ਪਾਣੀ ਆ ਪਹਿਲਾਂ ਜਿਹੜਾ ਵਰਤੋਂ 'ਚ ਨਹੀਂ ਆਉਂਦਾ ਸੀ, ਨਾ ਅਕਾਲੀ ਦਲ ਨੇ ਵਰਤਿਆ, ਨਾ ਕਾਂਗਰਸ ਨੇ ਵਰਤਿਆ, ਨਾ ਬੀਜੇਪੀ ਨੇ ਵਰਤਿਆ। ਇਹ ਪਾਣੀ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਹਿਲੀ ਵਾਰ ਫੈਸਲਾ ਕੀਤਾ ਕਿ ਅਸੀਂ ਖੇਤ ਦੇ ਆਖਰੀ ਖੇਤ ਤੱਕ ਪਾਣੀ ਪਹੁੰਚਾਵਾਂਗੇ। ਮੈਂ ਜਿਵੇਂ ਪਹਿਲਾਂ ਦੱਸਿਆ ਕਿ ਅਸੀਂ ਲਗਭਗ ਪੈਂਤੀ ਸੌ ਕਰੋੜ ਰੁਪਇਆ ਬਜਟ ਪ੍ਰੋਵੀਜ਼ਨ ਕੀਤੀ ਆ ਤਾਂ ਕਿ ਪਾਈਪਾਂ ਪਾ ਕੇ, ਖਾਲੇ ਬਣਾ ਕੇ, ਪਾਈਪਾਂ ਪਾ ਕੇ ਹਰੇਕ ਕਿਸਾਨ ਦੇ ਖੇਤ ਤੱਕ ਨਹਿਰੀ ਪਾਣੀ ਪਹੁੰਚਾਇਆ ਜਾਵੇ। ਸੋ ਪਹਿਲਾਂ ਵਰਤੋਂ ਨਹੀਂ ਹੁੰਦੀ ਸੀ, ਅਸੀਂ ਪੂਰੀ ਵਰਤੋਂ ਕਰਨ ਲੱਗੇ। ਹੁਣ ਪਾਣੀ ਜਿਹੜੀ ਸਾਡੀ ਸਾਡਾ ਪਾਣੀ ਘਟ ਗਿਆ ਪੰਜਾਬ ਦਾ, ਅਸੀਂ ਪਾਣੀ ਕਿਵੇਂ ਦੇ ਸਕਦੇ ਹਾਂ ਦੂਜੇ ਸੂਬਿਆਂ ਨੂੰ? ਔਰ ਦੂਸਰਾ, ਡੈਮਾਂ ਦੇ ਅੰਦਰ ਵੀ ਪਾਣੀ ਲਗਾਤਾਰ ਘਟ ਰਿਹਾ ਹੈਗਾ। ਸੋ ਬਿਲਕੁਲ ਅਸੀਂ ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਦੇ, ਅਸੀਂ ਫਿਰ ਵੀ ਮਨੁੱਖਤਾ ਵਾਲਾ ਬਿਹੇਵੀਅਰ ਕਰਦੇ ਹਾਂ, ਪਰ ਲੇਕਿਨ ਅਸੀਂ ਸਾਡੀ ਜਿਹੜੀ ਆ ਪੰਜਾਬ ਦਾ ਕਿਸਾਨ, ਪੰਜਾਬ ਦੀ ਖੇਤੀ ਜਿਹੜੀ ਆ ਉਹ ਸਾਡੀ ਪ੍ਰਾਇੋਰਟੀ ਆ, ਉਹ ਸਾਡੀ ਪਹਿਲ ਆ।